ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਨਰਿੰਦਰ ਬੁਟੀਕ। ਅੱਜ ਆਪਾਂ ਇੱਕ ਚੌੜੇ ਪੌਂਚੇ ਵਾਲੀ, ਜਿਸ ਨੂੰ ਕਿ ਫਰਸੀ਼ ਸਲਵਾਰ ਬੋਲਦੇ ਆ, ਇਸ ਦਾ ਪੌਂਚਾ ਆਮ ਸਲਵਾਰ ਨਾਲੋਂ ਜ਼ਿਆਦਾ ਚੌੜਾ ਹੁੰਦਾ ਔਰ ਥੋੜ੍ਹਾ ਵੱਡਾ ਵੀ ਹੁੰਦਾ। ਸੋ ਦੇਖੋ, ਅੱਜ ਆਪਾਂ ਫਾਈਨਲ ਸੂਟ ਤਿਆਰ ਕੀਤਾ ਜੀ ਆਪਾਂ ਫਰਸੀ਼ ਸਲਵਾਰ ਵਾਲਾ। ਸਿੰਪਲ ਮੈਚਿੰਗ ਦਾ ਸੂਟ ਹੈ, ਬਹੁਤ ਹੀ ਸੋਹਣੀ ਲੁੱਕ ਆਈ ਹੈ ਸੂਟ ਦੀ। ਕੱਪੜਾ ਵੀ ਬਹੁਤ ਸੋਹਣਾ ਸੀ, ਬਹੁਤ ਸੋਹਣਾ ਸੂਟ ਸੀ। ਸੋ ਦੇਖੋ, ਇਸ ਦਾ ਪੌਂਚਾ ਆਪਾਂ ਥੋੜ੍ਹਾ ਇੰਨਾ ਚੌੜਾ ਬਣਾਇਆ, ਇਹ ਜ਼ਿਆਦਾ ਚੌੜਾ ਬਣਦਾ ਜੀ। ਸਿੰਪਲ ਜਿਹਾ ਸੂਟ ਬਹੁਤ ਸੋਹਣਾ ਲੱਗਿਆ। ਸੋ ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੀ ਸਪੋਰਟ ਦੀ ਲੋੜ ਹੈ। ਚੈਨਲ ਨਰਿੰਦਰ ਬੁਟੀਕ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਹੋ ਗਿਆ ਜੀ ਤਿਆਰ ਸੂਟ, ਫਾਈਨਲ ਲੁੱਕ ਸੂਟ ਦੀ। ਸਾਰਿਆਂ ਦਾ ਬਹੁਤ ਧੰਨਵਾਦ। ਫਾਈਨਲ ਲੁੱਕ ਸੂਟ ਦੀ ਦੇਖੋ ਜੀ, ਦੱਸਿਓ ਕਿਵੇਂ ਦਾ।